ਅੱਜ ਅਸੀਂ ਪਹੁੰਚੇ ਹਾਂ ਜੀ ਬਹਿਰਾਮਪੁਰ ਰੋਡ ਤੇ ਮਾਤਾ ਫੁੱਲਾਂ ਵਾਲੀ ਦੇ ਦਰਬਾਰ ਤੇ। ਸੋ ਮਾਤਾ ਫੁੱਲਾਂ ਵਾਲੀ ਦੇ ਦਰਬਾਰ ਤੇ ਜਿਹੜਾ ਜੀ ਸਾਲ ਭਰ ਜਿਹੜੇ ਧਾਰਮਿਕ ਸਮਾਗਮ ਚੱਲਦੇ ਨੇ। ਸੋ ਅੱਜ ਹੋਲੀ ਦਾ ਦਿਨ ਵਾ ਜੀ, ਹੋਲੀ ਦਾ ਤਿਉਹਾਰ ਆ ਜਿਹੜਾ ਵਾ ਇਹ ਵੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਵਾ ਜੀ। ਸੋ ਹਰ ਸਾਲ ਜਿਹੜਾ ਵਾ ਹੋਲੀ ਨੂੰ ਜਿਹੜਾ ਬੜਾ ਉਤਸ਼ਾਹ ਦੇਖਣ ਨੂੰ ਮਿਲਦਾ ਵਾ। ਸ਼ਰਧਾਲੂ ਵੀ ਦੂਰ ਦੂਰ ਤੋਂ ਪਹੁੰਚਦੇ ਨੇ ਮਾਤਾ ਦੇ ਦਰਬਾਰ ਤੇ, ਨਤਮਸਤਕ ਹੁੰਦੇ ਨੇ, ਆਸ਼ੀਰਵਾਦ ਲੈਂਦੇ ਨੇ। ਸੋ ਹੋਲੀ ਦਾ ਦਿਨ ਜਿਹੜਾ ਜੀ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਸੋ ਮਾਤਾ ਜੀ ਨੇ ਗੁਲਾਲ ਜਿਹੜਾ ਵਾ ਜੀ, ਜਿਹੜੇ ਰੰਗ ਨੇ ਉਹ ਸਾਰੀਆਂ ਸੰਗਤਾਂ ਨੂੰ ਲਾਏ ਨੇ ਔਰ ਸੰਗਤਾਂ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਜਿਹੜਾ ਗੁਲਾਲ ਦਿੱਤਾ ਗਿਆ ਵਾ ਜੀ। ਸੋ ਵੱਡੀ ਗਿਣਤੀ ਸ਼ਰਧਾਲੂ ਪਹੁੰਚਦੇ ਨੇ। ਪਹਿਲਾਂ ਆਪਣਾ ਫੁੱਲਾਂ ਦੀ ਹੋਲੀ ਖੇਡੀ ਗਈ ਜੀ, ਉਸ ਤੋਂ ਬਾਅਦ ਗੁਲਾਲ ਦੇ ਨਾਲ ਜਿਹੜਾ ਹੋਲੀ ਖੇਡੀ ਗਈ ਆ। ਸੋ ਅੱਜ ਦਾ ਦਿਨ ਜਿਹੜਾ ਜੀ ਬੜਾ ਪਵਿੱਤਰ ਦਿਨ ਵਾ, ਅੱਜ ਸੰਗਰਾਂਦ ਦਾ ਦਿਨ ਵੀ ਹੈਗਾ ਵਾ ਜੀ। ਸੋ ਬੜਾ ਮਹੱਤਵ ਅੱਜ ਦੇ ਦਿਨ ਦਾ। ਸੋ ਹੋਲੀ ਦੇ ਤਿਉਹਾਰ ਬਾਰੇ ਜਿਹੜਾ ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਮਾਤਾ ਜੀ ਤੋਂ ਅੱਜ ਦੇ ਦਿਨ ਦਾ ਜਿਹੜਾ ਵਾ ਜੀ ਮਹੱਤਵ ਵੀ ਜਾਣਦੇ ਆ ਔਰ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ।
ਅੱਜ ਪ੍ਰੇਮੀ ਹੋਲੀ ਦਾ ਦਿਨ ਹੈ, ਗੁਰੂ ਮਹਾਰਾਜ ਦੇ ਚਰਨਾਂ ਦਾ ਧਿਆਨ ਕਰੋ ਔਰ ਗੁਰੂ ਮਹਾਰਾਜ ਦੇ ਚਰਨਾਂ ਦਾ ਧਿਆਨ ਕਰਕੇ ਸਭ ਬੋਲੋ ਕਿ ਹੇ ਗੁਰੂ ਮਹਾਰਾਜ, ਐਸਾ ਰੰਗ ਰੰਗ ਜਾਏ ਜਿਹੜਾ ਇਸ ਜੀਵਨ ਵਿੱਚ ਉਤਰੇ ਹੀ ਨਾ, ਔਰ ਨਾਮ ਵਾਲਾ ਰੰਗ ਲੱਗ ਜਾਏ, ਭਗਤੀ ਵਾਲਾ ਰੰਗ ਲੱਗ ਜਾਏ, ਸੇਵਾ ਦਾ ਰੰਗ ਲੱਗ ਜਾਏ, ਪ੍ਰੇਮ ਦਾ ਰੰਗ ਰੰਗ ਜਾਏ। ਗੋਵਿੰਦ ਹਰੇ ਗੋਪਾਲ ਹਰੇ, ਗੋਵਿੰਦ ਗੋਵਿੰਦ ਹਰੇ ਗੋਪਾਲ ਹਰੇ। ਗੋਰਾਂ ਦਾ ਰੰਗ ਚੜਿਆ ਲਾਲੋ ਹੀ ਲਾਲ, ਲਾਲੋ ਹੀ ਲਾਲ, ਗੋਰਾਂ ਦਾ ਰੰਗ ਚੜਿਆ, ਗੋਰਾਂ ਦਾ ਰੰਗ ਚੜਿਆ ਲਾਲੋ ਹੀ ਲਾਲ, ਲਾਲੋ ਹੀ ਲਾਲ। ਓ ਮਈਆ ਦਾ ਰੰਗ ਚੜਿਆ ਲਾਲੋ ਹੀ ਲਾਲ, ਓ ਮਈਆ ਦਾ ਰੰਗ ਚੜਿਆ, ਚੜਿਆ, ਗੋਰਾਂ ਦਾ ਰੰਗ ਚੜਿਆ। ਓਏ ਰੰਗ ਚੜਿਆ ਮੀਰਾ ਬਾਈ ਨੂੰ, ਓਏ ਰੰਗ ਚੜਿਆ ਮੀਰਾ, ਓਏ ਰੰਗ ਚੜਿਆ ਮੀਰਾ ਬਾਈ ਨੂੰ। ਉਹਨੂੰ ਜ਼ਹਿਰ ਪਿਆਲੇ ਲੱਭਿਆ ਲਾਲੋ ਹੀ ਲਾਲ, ਉਹਨੂੰ ਜ਼ਹਿਰ ਪਿਆਲੇ ਲੱਭਿਆ, ਓ ਗੁਰਾਂ ਦਾ ਰੰਗ ਚੜ੍ਹਿਆ ਲਾਲ ਹੀ ਲਾਲ। ਔਰ ਸਾਨੂੰ ਵੀ ਚੜ੍ਹਦੇ ਐਸਾ ਰੰਗ। ਗੁਰੂ ਮਹਾਰਾਜ ਦੇ ਚਰਨਾਂ ਦਾ ਧਿਆਨ ਕਰਕੇ ਬੋਲੋ, ਓ ਲਾਲੋ ਹੀ ਲਾਲ, ਲਾਲੋ ਹੀ ਲਾਲ। ਇੱਕ ਵਾਰ ਮਈਆ ਜੀ ਤੇਰੇ ਰੰਗ ਬਰਸੇ, ਰੰਗ ਬਰਸੇ, ਰੰਗ ਬਰਸੇ ਦਰਬਾਰ, ਮਈਆ ਜੀ ਤੇਰੇ ਰੰਗ ਬਰਸੇ, ਰੰਗ। ਜੇ ਉੱਚੀਆਂ ਪਹਾੜਾਂ ਦੀਆਂ ਠੰਡੀਆਂ ਹਵਾਵਾਂ, ਉੱਚੀਆਂ ਪਹਾੜਾਂ ਦੀਆਂ ਮੰਦਰਾਂ ਚੋਂ ਰਾਵਾਂ ਸਵਰਗਾਂ ਨੂੰ ਜਾਂਦੀਆਂ ਨੇ। ਮਈਆ ਜੀ ਤੇਰੇ ਰੰਗ ਬਰਸੇ, ਆਣ ਕੇ ਤਾਂ ਵੇਖ ਇੱਕ ਵਾਰ।
ਮਈਆ ਜੀ ਤੇਰੇ ਰੰਗ ਬਰਸੇ,
ਰੰਗ ਬਰਸੇ, ਰੰਗ ਬਰਸੇ
ਦਰਬਾਰ, ਮਈਆ ਜੀ ਤੇਰੇ ਰੰਗ ਬਰਸੇ।
ਸੋ ਹੋਲੀ ਖੇਡੀ ਜਾਏਗੀ ਹੁਣ। ਸਭ ਤੋਂ ਪਹਿਲੇ ਗੁਰੂ ਮਹਾਰਾਜ ਦੇ ਰੰਗ ਲਗਾ ਕੇ ਫਿਰ ਸਾਰਿਆਂ ਨੂੰ ਰੰਗ ਲਗਾਇਆ ਜਾਏਗਾ ਕਿ ਗੁਰੂ ਮਹਾਰਾਜ ਦੇ ਰੰਗ ਸਭ ਤੇ ਚੜ੍ਹਦਾ ਰਵੇ। ਤਾਲੀ ਲਗਾ ਕੇ, ਓ ਰੰਗ ਬਰਸੇ, ਰੰਗ ਬਰਸੇ, ਤਾਲੀ ਲਗਾ ਕੇ, ਰੰਗ ਬਰਸੇ। ਰੰਗ ਬਰਸੇ, ਰੰਗ ਬਰਸੇ ਦਰਬਾਰ, ਗੁਰੂ ਜੀ ਤੇਰੇ ਰੰਗ ਬਰਸੇ, ਰੰਗ ਬਰਸੇ। ਹੋਲੀ ਖੇਲਾਂ ਤੇਰੇ ਸੰਗ ਵੇ ਓ ਸਾਂਵਰੇ, ਹੋਲੀ ਖੇਲਾਂ ਤੇਰੇ ਸੰਗ ਵੇ ਓ ਸਾਂਵਰੇ, ਹੋਲੀ ਖੇਲਾਂ ਤੇਰੇ ਸੰਗ ਵੇ, ਬਾਹਾਂ ਤੇਰੇ ਉੱਤੇ ਰੰਗ ਵੇ ਓ ਸਾਂਵਰੇ, ਓ ਸਾਂਵਰੇ, ਹੋਲੀ ਖੇਲਾਂ ਤੇਰੇ ਸੰਗ ਵੇ ਓ ਸਾਂਵਰੇ, ਬਾਹਾਂ ਤੇਰੇ ਉੱਤੇ ਰੰਗ ਵੇ। ਓ ਹੋਲੀ ਵਾਲੇ ਸੀਤਾ ਜੀ ਨੂੰ ਨਾਲ ਤੇ ਰੰਗ ਵੇ ਓ ਸਾਂਵਰੇ, ਹੋਲੀ ਖੇਲਾਂ ਤੇਰੇ ਸੰਗ ਵੇ, ਹੋਲੀ ਖੇਲਾਂ ਤੇਰੇ ਸੰਗ ਵੇ ਓ ਸਾਂਵਰੇ, ਪਾਵਾਂ ਤੇਰੇ ਉੱਤੇ ਰੰਗ ਵੇ, ਤੇ ਰੰਗ ਵੇ ਓ ਸਾਂਵਰੇ। ਓ ਲੱਗਾ ਹੋਲੀ ਦਾ ਸਤਸੰਗ, ਲੱਗਾ ਹੋਲੀ ਦਾ ਸਤਸੰਗ, ਹੋਲੀ ਹਮ ਖੇਲੇਂਗੇ ਆਪਣੇ ਸਤਿਗੁਰ ਕੇ ਸੰਗ, ਹੋਲੀ ਹਮ ਖੇਲੇਂਗੇ ਆਪਣੇ ਸਤਿਗੁਰ ਕੇ ਸੰਗ, ਹੋਲੀ ਹਮ ਖੇਲੇਂਗੇ।
लगा होली दा सत्संग, लगा होली दा सत्संग, होली हम खेलेंगे माँ फुल्लां वाली के संग, होली संग होली। लगा होली का सत्संग, होली हम खेलेंगे माँ शेरां वाली के संग खेलेंगे।
ਡੋਲੀਆਂ ਬਾਰੇ ਬਾਰੇ ਰੰਗਾਂ ਦੀਆਂ ਗਾਗਰਾਂ ਵੀ ਡੋਲੀਆਂ।
ਬਾਰੇ ਬਾਰੇ ਰੰਗਾਂ ਦੀਆਂ ਗਾਗਰਾਂ ਵੀ ਡੋਲੀਆਂ, ਬਾਰੇ ਬਾਰੇ
ਰੰਗਾਂ ਦੀਆਂ ਗਾਗਰਾਂ ਵੀ
ਰਹਿਣ ਵਾਲਿਆ, ਰੰਗ ਉਤਰ ਗਿਆ ਨਾਲੋਂ ਨਾਲ, ਵਰਿੰਦਾਵਨ
ਰਹਿਣ ਵਾਲਿਆ।
ਮੈਂ ਹੋਲੀ ਖੇਡਣੀ ਏ ਅੱਜ ਤੇਰੇ ਨਾਲ, ਵਰਿੰਦਾਵਨ
ਰਹਿਣ ਵਾਲਿਆ।
ਹੋਲੀ ਖੇਡਣੀ ਏ ਅੱਜ ਤੇਰੇ ਨਾਲ, ਵਰਿੰਦਾਵਨ
ਰਹਿਣ ਵਾਲਿਆ।
ਹੋਲੀ ਖੇਡਣੀ ਏ ਅੱਜ ਤੇਰੇ ਨਾਲ, ਵਰਿੰਦਾਵਨ
ਰਹਿਣ ਵਾਲਿਆ।
ਖੇਡਣੀ ਏ
ਅੱਜ ਤੇਰੇ ਨਾਲ, ਵਰਿੰਦਾਵਨ ਰਹਿਣ ਵਾਲਿਆ।
ਹੋ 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 ਹੋਲੀ।
ਹੋਲੀ ਰੇ ਰੇ ਹੋ ਹੋਲੀ ਰੇ।
ਹੋਲੀ ਖੇਡਣੀ ਏ ਅੱਜ ਤੇਰੇ ਨਾਲ, ਵਰਿੰਦਾਵਨ
ਰਹਿਣ ਵਾਲਿਆ। ਹੋਲੀ ਖੇਡਣੀ ਐ ਅੱਜ ਤੇਰੇ ਨਾਲ, ਵਰਿੰਦਾਵਨ ਰਹਿਣ ਵਾਲਿਆ।
ਵਰਿੰਦਾਵਨ
ਰਹਿਣ ਵਾਲਿਆ, ਵਰਿੰਦਾਵਨ ਰਹਿਣ ਵਾਲਿਆ, ਓ ਵਰਿੰਦਾਵਨ ਰਹਿਣ ਵਾਲਿਆ, ਵਰਿੰਦਾਵਨ ਰਹਿਣ ਵਾਲਿਆ। ਹੋਲੀ ਖੇਡਣੀ ਐ ਅੱਜ ਤੇਰੇ ਨਾਲ, ਵਰਿੰਦਾਵਨ ਰਹਿਣ ਵਾਲਿਆ।
ਖੇਡਣੀ ਏ
ਤੇਰੇ ਨਾਲ ਵਰਿੰਦਾਵਨ,
ਹੋਲੀ ਖੇਡਣੀ ਏ ਅੱਜ ਤੇਰੇ ਨਾਲ, ਵਰਿੰਦਾਵਨ
ਰਹਿਣ ਵਾਲਿਆ। ਹੋਲੀ ਖੇਡਣੀ ਐ ਅੱਜ ਤੇਰੇ ਨਾਲ, ਵਰਿੰਦਾਵਨ ਰਹਿਣ ਵਾਲਿਆ।
ਥੱਕ ਗਏ ਜੱਗ ਨਾਲ ਖੇਡ ਖੇਡ ਹੋਲੀਆਂ, ਥੱਕ ਗਏ ਜੱਗ ਨਾਲ
ਖੇਡ ਹੋਲੀਆਂ,
ਥੱਕ ਗਏ ਜੱਗ ਨਾਲ ਖੇਡ। ਉਹ ਭਰ ਭਰ ਰੰਗਾਂ ਦੀਆਂ ਗਾਗਰਾਂ ਵੀ ਡੋਲੀਆਂ, ਉਹ ਭਰ ਰੰਗਾਂ ਦੀਆਂ ਗਾਗਰਾਂ ਵੀ ਡੋਲੀਆਂ। ਪਰ ਕੀ ਹੋਇਆ? ਉਹ ਰੰਗ ਉਤਰ ਗਿਆ ਨਾਲੋਂ ਨਾਲ, ਵਰਿੰਦਾਵਨ ਰਹਿਣ ਵਾਲਿਆ, ਰੰਗ ਉਤਰ ਗਿਆ। ਔਰ ਜਿਹੜੇ ਪ੍ਰੇਮ ਨਾਲ ਹੋਲੀ ਦਾ ਰੰਗ ਰੰਗਾਣਾ ਹੈ, ਹੋਲੀ ਖੇਡੋ ਅੱਜ ਤੇਰੇ ਨਾਲ ਮੈਂ ਹੋਲੀ ਖੇਡਣੀ ਏ ਅੱਜ ਤੇਰੇ ਨਾਲ ਵਰਿੰਦਾਵਨ। ਮੈਂ ਹੋਲੀ ਖੇਡਣੀ ਏ ਰੰਗਾਂ ਵਿੱਚ। ਨੱਚ ਕੇ ਰੰਗ ਗਏ, ਰੰਗ ਗਏ ਰੰਗਾਂ ਵਿੱਚ ਕਿਸਮਤ ਵਾਲੇ, ਰੰਗ ਗਏ ਰੰਗਾਂ। ਆਜਾ ਨੱਚ ਨੱਚ ਕਰੀਏ ਕਮਾਲ ਵਰਿੰਦਾਵਨ। ਆਜਾ ਨੱਚ ਨੱਚ ਕਰੀਏ, ਹੋਲੀ ਖੇਡਣੀ ਏ ਅੱਜ ਤੇਰੇ ਨਾਲ ਵਰਿੰਦਾਵਨ। ਨੱਚ ਰਹੀਆਂ ਗੋਪੀਆਂ ਤੇ ਨੱਚ ਰਹੇ ਗਵਾਲੇ, ਨੱਚ ਰਹੀਆਂ ਗੋਪੀਆਂ ਤੇ, ਏ ਨੱਚ ਰਹੇ ਨੇ ਭਗਤ ਤੇ ਨੱਚ ਰਹੇ ਨੇ ਸਾਰੇ। ਓ ਆਜਾ ਨੱਚ ਨੱਚ, ਆਜਾ ਨੱਚ ਨੱਚ, ਆਜਾ ਨੱਚ ਨੱਚ ਕਰੀਏ ਕਮਾਲ ਵਰਿੰਦਾਵਨ। ਓ ਆਜਾ ਨੱਚ ਨੱਚ ਕਰੀਏ ਕਮਾਲ। ਮੈਂ ਹੋਲੀ ਖੇਡਣੀ ਏ ਅੱਜ ਤੇਰੇ ਨਾਲ ਵਰਿੰਦਾਵਨ। ਆਓ ਵਰਿੰਦਾਵਨ। ਓਏ ਆਵੇ ਸ਼ਾਮਾਂ ਬਹਿਵੇ ਸ਼ਾਮਾਂ, ਆਵੇ ਸ਼ਾਮਾਂ, ਓਏ ਆਵੇ ਸ਼ਾਮਾਂ ਬਹਿਵੇ ਸ਼ਾਮਾਂ, ਓ ਤੇਰੇ ਨਾਲ ਬਹਾਰਾਂ ਵੇ ਆ ਮੈਂ ਤੇਰੇ ਕੁੰਡਲ ਬੰਨ੍ਹ ਲਿਆ, ਨੰਦ ਲਾਲ ਤੇ ਰਾਜ ਦੁਲਾਰੇ। ਓਏ ਉੜ ਉੜ ਜਾਵੇ ਪੀਲਾ ਪੀਤੰਬਰ, ਗਲ ਵੈਜੰਤੀ ਮਾਲਾ। ਉੜ ਉੜ ਜਾਵੇ ਪੀਲਾ ਪੀਤੰਬਰ, ਓਏ ਲੱਖਾਂ ਰੂਪ ਬਣਾ ਕੇ ਨੱਚੇ ਮੋਹਨ ਮੁਰਲੀ ਵਾਲਾ। ਲੱਖਾਂ ਰੂਪ ਬਣਾ ਕੇ ਨੱਚੇ। ਓ ਇੱਕ ਨਾ ਨੱਚੇ, ਦੋ ਨਾ ਨੱਚੇ, ਨੱਚੇ ਲੱਖ ਹਜ਼ਾਰਾਂ ਵੇ ਆ ਮੈਂ ਤੇਰੇ
ਕੁੰਡਲ ਬੰਨ੍ਹ ਲਿਆ, ਨੰਦ ਲਾਲ ਤੇ ਰਾਜ ਦੁਲਾਰੇ। ਆ ਮੈਂ ਤੇਰੇ ਕੁੰਡਲ ਬੰਨ੍ਹ ਲਿਆ।
ਆਜ ਬਰਜ ਮੇਂ ਹੋਲੀ ਰੇ ਰਸੀਆ, ਆਜ ਬਰਜ ਮੇਂ
ਹੋਲੀ ਰੇ ਰਸੀਆ,
ਆਜ ਓ ਹੋਲੀ ਰੇ ਰਸੀਆ, ਹੋਲੀ ਰੇ ਰਸੀਆ,
ਹੋਲੀ ਰੇ ਰਸੀਆ, ਹੋਲੀ ਰੇ ਰਸੀਆ,
ਆਜ ਬਰਜ ਮੇਂ
ਹੋਲੀ ਰੇ ਰਸੀਆ, ਆਜ ਬਰਜ ਮੇਂ ਹੋਲੀ ਰੇ ਰਸੀਆ। ਆਪਣੇ ਆਪਣੇ ਘਰ ਸੇ ਨਿਕਲੀ,
ਆਪਣੇ ਆਪਣੇ
ਘਰ ਸੇ ਨਿਕਲੀ ਕੋਈ ਨਾਰੀ। ਹੋਲੀ ਰੇ ਰਸੀਆ,
ਓ ਹੋਲੀ ਰੇ ਰਸੀਆ,
ਆਜ ਬਰਜ ਮੇਂ ਹੋਲੀ ਰੇ ਰਸੀਆ।
ਸ਼ਾਮਾਂ ਹੋਲੀ ਖੇਡਣ ਆਈਆਂ ਤੇਰੀਆਂ ਸਾਲੀਆਂ ਵੇ, ਸ਼ਾਮਾਂ ਹੋਲੀ ਖੇਡਣ ਆਈਆਂ ਤੇਰੀਆਂ, ਓ ਸ਼ਾਮਾਂ ਹੋਲੀ ਖੇਡਣ ਆਈਆਂ ਤੇਰੀਆਂ ਸਾਲੀਆਂ ਵੇ, ਸ਼ਾਮਾਂ ਹੋਲੀ ਖੇਡਣ ਆਈਆਂ ਓ ਤੇਰੀਆਂ ਸਾਲੀਆਂ ਵੇ, ਕਰਮਾਂ ਵਾਲੀਆਂ ਵੇ, ਵਾਲੀਆਂ ਵੇ, ਸ਼ਾਮਾਂ ਹੋਲੀ ਖੇਡਣ ਆਈਆਂ ਤੇਰੀਆਂ ਸਾਲੀਆਂ ਵੇ। ਅੱਧੀਆਂ ਗੋਰੀਆਂ ਵੇ, ਅੱਧੀਆਂ ਕਾਲੀਆਂ ਵੇ, ਅੱਧੀਆਂ ਗੋਰੀਆਂ ਵੇ, ਅੱਧੀਆਂ ਕਾਲੀਆਂ ਵੇ, ਅੱਧੀਆਂ ਹੋਲੀਆਂ ਨੇ, ਅੱਧੀਆਂ ਭਾਰੀਆਂ ਵੇ, ਅੱਧੀਆਂ ਹੋਲੀਆਂ ਵੇ, ਅੱਧੀਆਂ ਭਾਰੀਆਂ ਵੇ। ਏ ਸ਼ਾਮਾਂ, ਸ਼ਾਮਾਂ ਹੋਲੀ ਖੇਡਣ ਆਈਆਂ ਤੇਰੀਆਂ ਸਾਲੀਆਂ ਵੇ, ਏ ਸ਼ਾਮਾਂ ਹੋਲੀ ਖੇਡਣ ਆਈਆਂ ਤੇਰੀਆਂ ਸਾਲੀਆਂ ਵੇ। ਜਿਹਦਾ ਕੋਈ ਕਰਨਾ ਬਾਰ, ਜਿਹਦਾ ਕੋਈ ਕਰਨਾ ਬਾਰ, ਸ਼ਾਮਾਂ ਇਹੋ ਜਿਹੀਆਂ ਤੇਰੀਆਂ ਰਿਸ਼ਤੇਦਾਰੀਆਂ ਵੇ, ਸ਼ਾਮਾਂ ਇਹੋ ਜਿਹੀਆਂ ਰਿਸ਼ਤੇਦਾਰੀਆਂ ਵੇ। ਸ਼ਾਮਾਂ, ਸ਼ਾਮਾਂ ਹੋਲੀ ਖੇਡਣ ਆਈਆਂ ਤੇਰੀਆਂ ਸਾਲੀਆਂ ਵੇ, ਹੋਲੀ ਖੇਡਣ ਸਾਲੀਆਂ ਵੇ, ਸ਼ਾਮਾਂ ਹੋਲੀ ਖੇਡਣ ਆਈਆਂ ਤੇਰੀਆਂ ਸਾਲੀਆਂ ਵੇ। ਰਾਧੇ ਰਾਧੇ ਰਾਧੇ, ਓ ਰਾਧੇ ਰਾਧੇ, ਸ਼ਾਮ ਮਿਲਾ ਦੇ, ਓ ਰਾਧੇ ਰਾਧੇ, ਸ਼ਾਮ ਮਿਲਾ ਦੇ, ਰਾਧੇ ਰਾਧੇ, ਸ਼ਾਮ ਮਿਲਾ ਦੇ। ਵਰਿੰਦਾਵਨ ਮੇਂ ਰਾਧੇ ਰਾਧੇ, ਵਰਿੰਦਾਵਨ ਮੇਂ ਰਾਧੇ ਰਾਧੇ, ਓ ਰਾਧੇ ਰਾਧੇ, ਰਾਮ ਰਾਧੇ, ਰਾਧੇ ਰਾਧੇ, ਰਾਮ ਰਾਧੇ, ਰਾਧੇ ਰਾਧੇ, ਰਾਮ ਰਾਧੇ, ਰਾਧੇ। ਸ਼੍ਰੀ ਰਾਧੇ ਸ਼ਾਮ, ਜੈ ਜੈ ਸ਼੍ਰੀ ਰਾਧੇ ਸ਼ਾਮ, ਜੈ ਜੈ। ਆਵਾਜ਼ ਨਹੀਂ, ਜੈ ਜੈ, ਜੈ ਜੈ, ਜੈ ਜੈ। ਬੋਲੋ ਹੋਲੀ ਕੇ।
ਸੋ ਅੱਜ ਬੜਾ ਪਵਿੱਤਰ ਮਹਾਤਮ ਹੈ। ਅੱਜ ਹੋਲੀ ਦਾ ਦਿਨ ਹੈ, ਪੂਰਨਮਾਸ਼ੀ ਦਾ ਦਿਨ ਹੈ ਔਰ ਸੰਕ੍ਰਾਂਤੀ ਦਾ ਦਿਨ ਹੈ। ਸਾਰੇ ਮਹਾਤਮ ਜਿਹੜੇ ਬਹੁਤ ਇਕੱਠੇ ਨੇ ਔਰ ਬੜਾ ਹੀ ਪਵਿੱਤਰ ਸੰਯੋਗ ਹੋਇਆ ਹੈ ਅੱਜ ਦੇ ਦਿਨ। ਔਰ ਦਰਬਾਰ ਦੇ ਵਿੱਚ ਹੋਲੀ ਦਾ ਕਾਰਜਕ੍ਰਮ ਬੜੇ ਹੀ ਧੂਮਧਾਮ ਦੇ ਨਾਲ ਔਰ ਬੜੇ ਹੀ ਪਵਿੱਤਰ ਭਾਵ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਗੁਰੂ ਮਹਾਰਾਜ ਮਾਤਾ ਲਾਲ ਦੇਵੀ ਜੀ ਅੰਮ੍ਰਿਤਸਰ ਵਾਲੇ, ਗੁਰੂ ਮਹਾਰਾਜ ਮਾਤਾ ਫੁੱਲਾਂ ਵਾਲੇ ਜੀ, ਦੀ ਕਿਰਪਾ ਦੇ ਨਾਲ ਦਰਬਾਰ ਦੇ ਵਿੱਚ ਕਾਰਜਕ੍ਰਮ ਚੱਲਦੇ ਰਹਿੰਦੇ ਨੇ ਔਰ ਅੱਜ ਦੇ ਦਿਨ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਸਭ ਦੇ ਉੱਤੇ ਇਸ ਹੋਲੀ ਦੇ ਤਿਉਹਾਰ ਦੇ ਉੱਤੇ ਭਗਤੀ ਦਾ ਰੰਗ, ਨਾਮ ਦਾ ਰੰਗ, ਸੇਵਾ ਦਾ ਰੰਗ, ਸਮਾਜ ਸੇਵਾ ਦਾ ਰੰਗ ਇਹ ਚੜ੍ਹਾਏ ਔਰ ਐਸਾ ਰੰਗ ਚੜ੍ਹੇ ਕਿ ਜਿਹੜਾ ਕਦੇ ਉਤਰੇ ਨਾ। ਦਰਬਾਰ ਦੇ ਵਿੱਚ ਜਿਹੜਾ ਹੈ ਰੋਜ਼ਾਨਾ ਹਵਨ ਸ਼ੁਰੂ ਨੇ, ਨਵਰਾਤਰਿਆਂ ਦੇ ਉਪਰੰਤ ਵੀ ਚੱਲਣੇ ਨੇ, ਸ਼ਿਵਰਾਤਰੀ ਤੋਂ ਸ਼ੁਰੂ ਹੋ ਕੇ ਅਸ਼ਟਮੀ ਨੌਮੀ ਤੱਕ ਚੱਲਣੇ ਨੇ। ਉਸ ਤੋਂ ਬਾਅਦ 12 ਤਰੀਕ ਨੂੰ, 12 ਅਪ੍ਰੈਲ ਨੂੰ ਦਰਬਾਰ ਦੇ ਵਿੱਚ ਜਾਗਰਣ ਹੈ, ਭਵਯ ਭੰਡਾਰਾ ਹੈ ਔਰ ਦੂਰ ਦੂਰ ਤੋਂ ਸੰਤ ਸਮਾਗਮ ਹੈ, ਸੰਤ ਸੰਮੇਲਨ ਹੈ, ਸੰਤ ਦੂਰੋਂ ਦੂਰ ਤੋਂ ਆ ਰਹੇ ਨੇ। ਔਰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ। ਇਹ ਹੋਲੀ ਦੇ ਦਿਵਸ ਦੀ ਪਰਮਾਤਮਾ ਸਭ ਦੇ ਉੱਤੇ ਕਿਰਪਾ ਬਣਾਏ ਔਰ ਸਭ ਨੂੰ ਆਪਣੇ ਰੰਗ ਵਿੱਚ ਰੰਗੇ। ਬਹੁਤ ਬਹੁਤ ਸਭ ਨੂੰ ਵਧਾਈ।
ਹਵਨ ਜਿਹੜਾ ਵਾ ਕਿੰਨੇ ਦਿਨ ਚੱਲਦਾ ਜੀ?
ਹਵਨ ਜਿਹੜਾ ਹੈ ਸਵਾ ਮਹੀਨਾ, 40 ਦਿਨ ਦਾ ਸੰਯੋਗ ਹੁੰਦਾ ਹੈ। ਸ਼ਿਵਰਾਤਰੀ ਰਾਤ ਨੂੰ ਪਹਿਲਾ ਹਵਨ ਹੁੰਦਾ ਹੈ ਔਰ ਨੌਮੀ ਵਾਲੇ ਦਿਨ ਜਿਹੜਾ ਪੂਰੇ 40 ਹਵਨ ਜਿਹੜੇ ਪੂਰੇ ਹੋ ਜਾਂਦੇ ਨੇ ਔਰ ਉਸ ਉਪਰੰਤ ਜਿਹੜਾ ਹੈ ਨਵਰਾਤਰਿਆਂ ਦੀ ਸਮਾਪਤੀ ਤੇ ਵੀ ਜਾਗਰਣ ਭੰਡਾਰਾ ਜਿਹੜਾ ਮੰਦਿਰ ਦੇ ਵਿੱਚ ਹੁੰਦਾ ਹੈ।
ਸ਼ਰਧਾਲੂ ਕੋਈ ਵੀ ਸ਼ਾਮਲ ਹੋ ਸਕਦਾ?
ਹਾਂਜੀ, ਹਵਨ ਦੇ ਵਿੱਚ ਕੋਈ ਵੀ ਆ ਸਕਦਾ। ਵੈਸੇ ਤਾਂ ਆਪਣਾ ਨਿਯਮ ਹੈ, ਪਰ ਫਿਰ ਵੀ ਚਲੋ ਸੰਗਤ ਦੇ ਰੂਪ ਦੇ ਵਿੱਚ ਕੋਈ ਵੀ ਆ ਕੇ ਹਵਨ ਦੇ ਵਿੱਚ ਬੈਠ ਸਕਦਾ ਹੈ ਔਰ ਆਹੂਤੀ ਪਾ ਸਕਦਾ ਹੈ।
ਉਹਦੀ ਟਾਈਮਿੰਗ ਕੀ ਹੈ ਜੀ?
ਟਾਈਮਿੰਗ ਸਵੇਰੇ 10 ਵਜੇ ਦੀ ਹੈ।
ਤੇ ਜਾਗਰਣ ਮਾਤਾ ਜੀ ਆ ਰਿਹਾ ਹੁਣ?
ਜਾਗਰਣ 12 ਅਪ੍ਰੈਲ ਨੂੰ, ਦਿਨ ਸ਼ਨੀਵਾਰ, ਵਿਸਾਖੀ ਤੋਂ ਇੱਕ ਦਿਨ ਪਹਿਲੇ, ਰਾਤ ਨੂੰ ਜਿਹੜਾ ਹੈ ਉਹ 9 ਵਜੇ ਸ਼ੁਰੂ ਹੋਏਗਾ, ਸ਼ਾਮ ਨੂੰ 6 ਵਜੇ ਲੰਗਰ ਭੰਡਾਰਾ ਹੋਏਗਾ ਔਰ ਦੂਰ ਦੂਰ ਤੋਂ ਸੰਤ ਜਿਹੜੇ ਨੇ ਅੰਮ੍ਰਿਤਸਰ, ਦਸੂਹਾ, ਜਲੰਧਰ, ਪਟਿਆਲਾ, ਦਿੱਲੀ, ਚੰਡੀਗੜ੍ਹ, ਹੁਸ਼ਿਆਰਪੁਰ, ਦੂਰੋਂ ਦੂਰੋਂ ਸੰਤ ਜਿਹੜੇ ਨੇ ਦਰਬਾਰ ਦੇ ਵਿੱਚ ਆਉਂਦੇ ਨੇ ਔਰ ਬੜਾ ਹੀ ਰੌਣਕ ਹੁੰਦੀ ਹੈ ਔਰ ਮਹਾਮਾਈ ਦਾ ਆਸ਼ੀਰਵਾਦ ਹੁੰਦਾ ਹੈ।